ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸੋ ਅੱਜ ਜਿਹੜਾ ਹੈਗਾ ਆ ਅੱਖਾਂ ਦਾ ਜਿਹੜਾ ਕੈਂਪ ਆ, ਫ੍ਰੀ ਚੈੱਕਅਪ ਕੈਂਪ ਜਿਹੜਾ ਲੱਗ ਰਿਹਾ ਆ ਹੈਪੀ ਭਾਜੀ ਦੇ ਜਿਹੜੇ ਆਫਿਸ 'ਚ, ਜਿਹੜਾ ਕੌਂਸਲਰ ਆਫਿਸ ਆ ਵਾਰਡ ਨੰਬਰ 27 ਦੇ ਵਿੱਚ। ਸੋ ਸਾਡੀ ਜਿਹੜੀ ਟੀਮ ਆ, ਨਿਰਵੈਰ ਯੂਥ ਕਲੱਬ ਦੀ ਟੀਮ ਤੇ ਹੈਪੀ ਭਾਜੀ ਦੀ ਟੀਮ ਮਿਲ ਕੇ ਇੱਥੇ ਜਿਹੜਾ ਕੈਂਪ ਲਾਇਆ ਜਾ ਰਿਹਾ ਆ। ਤੇ ਇੱਥੇ ਜਿਵੇਂ ਕਿ ਲਾਸਟ ਕੈਂਪ ਦੇ ਵਿੱਚ 10 ਤੋਂ 15, ਅਪਰੋਕਸੀਮੇਟਲੀ 15 ਮਰੀਜ਼ ਜਿਹੜੇ ਨਿਕਲੇ ਸੀ, ਪੇਸ਼ੈਂਟ ਜਿਹੜੇ ਨਿਕਲੇ ਸੀ ਆਪਰੇਸ਼ਨ ਵਾਲੇ, ਇਹਨਾਂ ਦਾ ਕਾਲਾ ਮੋਤੀਆ, ਚਿੱਟਾ ਮੋਤੀਆ ਦਾ ਫ੍ਰੀ ਆਪਰੇਸ਼ਨ ਕੀਤਾ ਗਿਆ ਸੀਗਾ ਹਸਪੀਟਲ ਜਾ ਕੇ। ਸੋ ਅੱਜ ਵੀ ਇਹ ਜਿਹੜੀ ਸੇਵਾ ਆ ਨਿਰੰਤਰ ਚੱਲ ਰਹੀ ਆ ਤੇ ਅੱਗੇ ਵੀ ਆਉਣ ਵਾਲੇ ਸਮੇਂ 'ਚ ਕੈਂਪ ਲੱਗਦੇ ਰਹਿਣਗੇ। ਐਦਾਂ ਮਿਲ ਜੁਲ ਕੇ ਟੀਮ ਵਰਕ ਕਰਕੇ ਅਸੀਂ ਸੇਵਾ ਕਰਦੇ ਰਵਾਂਗੇ ਲੋਕਾਂ ਦੀ। ਬਾਕੀ ਅੱਜ ਗੁਰਦੁਆਰਾ ਸਿੰਘ ਸਭਾ ਦੇ ਜਿਹੜੇ ਹੈੱਡ ਗ੍ਰੰਥੀ ਸਾਹਿਬਾਨ ਨੇ ਤੇ ਇਹ ਸਾਡੇ ਨਾਲ ਮੌਜੂਦ ਨੇ। ਸੋ ਦੋ ਸ਼ਬਦ ਮੈਂ ਕਹਿਣਾ ਚਾਹੂੰਗਾ ਕਿ ਦੋ ਸ਼ਬਦ ਇਹ ਕਹਿਣ ਸਾਡੇ ਕੈਂਪ ਬਾਰੇ, ਸਾਡੀ ਸੇਵਾ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਕ ਕੋ ਸੇਵਾ ਬਣ ਆਈ, ਹੁਕਮ ਬੂਝ ਪਰਮ ਪਦ ਪਾਈ। ਇਸ ਤੇ ਮਹਾਵਾਕ ਹੈ, ਗੁਰਬਾਣੀ ਦੇ ਵਚਨ ਹੈ। ਤੇ ਇਹ ਗੁਰੂ ਨਾਨਕ ਦੇ ਘਰੋਂ ਸੇਵਾ ਚੱਲੀ ਹੈ। ਤੇ ਇਹ ਹੁਣ ਸੇਵਾ ਦਾ ਮੌਕਾ ਵੱਡੇ ਵੀਰ ਸਾਡੇ ਹੈਪੀ ਜੀ ਨੂੰ ਮਿਲਿਆ, ਸ਼ੇਰਪੁਰੀ ਜੀ ਨੂੰ। ਔਰ ਇਹਨਾਂ ਨੇ ਸਮਾਜ ਦੇ ਹਿੱਤ ਲਈ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਮਨੁੱਖਤਾ ਦਾ ਭਲਾ ਕਰਨਾ, ਪਰਉਪਕਾਰ ਕਮਾਉਣਾ। ਤਾਂ ਇਹ ਉਸ ਵਚਨ ਨੂੰ ਕਮਾਉਂਦਿਆਂ ਹੋਇਆਂ ਸਮਾਜ ਦੇ ਹਿੱਤ ਵਿੱਚ ਜਾ ਕੇ, ਕਿਉਂਕਿ ਆਪਾਂ ਅੱਜ ਦੇਖਦੇ ਹਾਂ ਵੀ ਹਸਪਤਾਲਾਂ ਦੇ ਵਿੱਚ ਇਲਾਜ ਬਹੁਤ ਮਹਿੰਗੇ ਹੋ ਗਏ, ਬਹੁਤ ਉੱਚੇ ਪੱਧਰ ਦਾ ਕੰਮ ਹੋ ਗਿਆ ਤੇ ਗਰੀਬ ਬੰਦਾ ਉੱਥੇ ਜਾ ਕੇ ਆਪਣੀ ਨਿਗਾਹ ਚੈੱਕ ਵੀ ਨਹੀਂ ਕਰਾ ਸਕਦਾ, ਇਤਨੀਆਂ ਇਤਨੀਆਂ ਫੀਸਾਂ ਹੋ ਗਈਆਂ। ਔਰ ਨਾਲ ਮੇਰੇ ਵੀਰ ਇੰਦਰਜੀਤ ਸਿੰਘ ਜੀ ਜੋ ਨਿਰਵੈਰ ਯੂਥ ਕਲੱਬ ਵਾਲੇ ਆ, ਇਹਨਾਂ ਦੇ ਸਹਿਯੋਗ ਦੇ ਨਾਲ ਇਹ ਲੰਮੇ ਸਮੇਂ ਤੋਂ ਜੋ ਸੇਵਾ ਚੱਲਦੀ ਆ ਰਹੀ ਹੈ। ਮੈਂ ਸਤਿਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ, ਇਸੇ ਤਰ੍ਹਾਂ ਇਹ ਸੇਵਾ ਕਮਾਉਂਦੇ ਰਹਿਣ, ਮਹਾਰਾਜ ਇਹਨਾਂ ਨੂੰ ਬਲ ਦੇਣ, ਇਸੇ ਤਰ੍ਹਾਂ ਹੀ ਸੇਵਾ ਕਰਕੇ ਲੋਕਾਂ ਦਾ ਭਲਾ ਕਰਦੇ ਰਹਿਣ। ਸਮੁੱਚੇ ਨਗਰ ਨੂੰ, ਸਮੁੱਚੀ ਸੰਗਤ ਨੂੰ ਮੈਨੂੰ ਬੇਨਤੀ ਹੈ, ਨੌਜਵਾਨਾਂ ਨੂੰ ਵੀ ਬੇਨਤੀ, ਉਹ ਨਸ਼ੇ ਪੱਤੇ ਤਿਆਗਣ, ਇਹਨਾਂ ਵੀਰਾਂ ਦਾ ਸਾਥ ਦੇਣ ਤੇ ਆਪਣੇ ਨਗਰ ਨੂੰ, ਆਪਣੀ ਸੰਗਤ ਨੂੰ ਅਰੋਗ ਬਣਾਉਣ।
ਇੱਥੇ ਅੱਖਾਂ ਦਾ ਕੈਂਪ ਸ਼ੁਰੂਆਤ ਹੋ ਚੁੱਕੀ ਹੈ ਔਰ ਸਾਡੀ ਬੇਨਤੀ ਹੈ ਸਾਡੇ ਪੂਰੇ ਲੁਧਿਆਣੇ ਵਾਸੀਆਂ ਨੂੰ, ਇਕੱਲੇ ਵਾਰਡ ਵਾਸੀਆਂ ਨੂੰ ਨਹੀਂ, ਪੂਰੇ ਲੁਧਿਆਣੇ ਵਾਸੀਆਂ ਨੂੰ, ਜਿੱਥੇ ਤੇ ਸਾਡੀ ਆਵਾਜ਼ ਜਾਂਦੀ ਆ, ਤੇ ਆਪਣਾ ਆਓ, ਇਸ ਕੈਂਪ ਦਾ ਲਾਹਾ ਲਓ। ਆਪਣੀ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲੱਗਾ ਹੋਇਆ, ਉਹ 'ਚ ਜਿਹੜਾ ਕੋਈ ਪੇਸ਼ੈਂਟ ਦਾ ਅੱਖਾਂ ਦਾ ਆਪਰੇਸ਼ਨ ਵੀ ਹੋਣਾ ਹੋਊਗਾ, ਉਹ ਵੀ ਫ੍ਰੀ ਹੋਊਗਾ। ਹੱਥ ਜੋੜ ਕੇ ਬੇਨਤੀ ਆ।